ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੀ ਪੂਰੀ Malwai Gabru ਦੀ ਟੀਮ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਔਰ ਮੈਂ ਤੁਹਾਡਾ ਆਪਣਾ ਸੋਨੂ ਭੱਟੀ। ਦੋਸਤੋ, ਅਸੀਂ ਜਿੱਦਾਂ ਪਿਛਲੀ ਵਾਰ ਇੱਕ ਸੀਰੀਜ਼ ਸ਼ੁਰੂ ਕੀਤੀ ਸੀ ਦੇਸੀ ਪੋਡਕਾਸਟ, ਔਰ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਹਰ ਵਾਰ ਇੱਕ ਨਵੀਂ ਸ਼ਖਸੀਅਤ ਦੇ ਤੁਹਾਨੂੰ ਰੂਬਰੂ ਕਰਾਇਆ ਕਰਾਂਗੇ, ਕਿਉਂਕਿ ਦੋਸਤੋ ਸਮਾਜ ਦੇ ਵਿੱਚ ਬੜੇ ਹੀ ਗੁਣੀ, ਕਲਮ ਦੇ ਧਨੀ ਔਰ ਸੁਰ ਦੇ ਧਨੀ ਲੋਕ ਘੁੰਮ ਰਹੇ ਨੇ ਜਿਨ੍ਹਾਂ ਕੋਲ ਕੋਈ ਕੰਮ ਨਹੀਂ ਹੈ। ਔਰ ਦੋਸਤੋ, ਸਾਡੀ Malwai Gabru ਦੀ ਟੀਮ ਵੱਲੋਂ ਇਹ ਕੋਸ਼ਿਸ਼ ਆ ਕਿ ਸ਼ਾਇਦ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿਸੇ ਉੱਭਰਦੇ ਸਿੰਗਰ ਤੇ ਜਾਂ ਕਿਸੇ ਉੱਭਰਦੇ ਰਾਈਟਰ ਤੇ ਕਿਸੇ ਮਾਇਨਾਜ਼ ਹਸਤੀ ਦੀ ਨਿਗਾਹ ਪੈ ਜਾਵੇ ਔਰ ਸ਼ਾਇਦ ਉਸਦੇ ਮਤਲਬ ਹਾਲਾਤ ਬਦਲ ਜਾਣ ਔਰ ਕਿਸੇ ਦਾ ਸੁਪਨਾ ਪੂਰਾ ਹੋ ਸਕੇ। ਔਰ ਦੋਸਤੋ, ਮੈਂ ਮੰਚ ਤੇ ਸਵਾਗਤ ਕਰਾਂਗਾ ਬਾਈ ਵਿਧੀ ਨਈਆਂ ਵਾਲਾ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ ਸਰ ਵਧੀਆ। ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦੀ ਹਾਂ ਉਸ ਪਰਮਪਿਤਾ ਪਰਮਾਤਮਾ ਦਾ ਜੀ। ਨੰਬਰ ਦੋ 'ਤੇ ਜੀ ਮੈਂ ਧੰਨਵਾਦ ਕਰਦਾ Malwai Gabru ਦੀ ਟੀਮ ਦਾ, ਜਿਨ੍ਹਾਂ ਨੇ ਜਾਣੀ ਕਿ ਆਪਾਂ ਨੂੰ ਇਸ ਮੰਚ 'ਤੇ ਪਹੁੰਚਣ ਦਾ ਸੱਦਾ ਦਿੱਤਾ ਜੀ। Thank you ਜੀ।
ਨਹੀਂ ਸਰ, ਅਸੀਂ ਸਾਡੀ ਤਾਂ ਕੋਸ਼ਿਸ਼ ਹੀ ਇਹ ਆ ਕਿ ਹਰ ਵਾਰ ਮਤਲਬ ਜੋ ਸਟਰਗਲ ਦੇ ਦੌਰ 'ਚੋਂ ਲੋਕ ਗੁਜ਼ਰ ਰਹੇ ਨੇ, ਕਿਉਂਕਿ ਸਰ ਸਾਡੇ ਸਮਾਜ ਦਾ ਆਲਾ ਦੁਆਲਾ ਜਾਂ ਇੰਡਸਟਰੀ ਕਹਿ ਲਓ, ਜਿੱਦਾਂ ਤੁਸੀਂ ਬੜਾ ਅੱਛਾ ਲਿਖਦੇ ਹੋ, ਗਾਉਂਦੇ ਹੋ,
ਹਾਂਜੀ ਸਰ। ਹਾਂਜੀ ਹਾਂਜੀ ਸਰ।
ਔਰ ਸਾਡੇ ਸਮਾਜ 'ਚ ਇੱਕ ਤਰਾਸਦੀ ਹੈ
ਹਾਂਜੀ ਸਰ।
ਕਿ ਸਮਾਜ ਦੇ ਵਿੱਚ ਬੜੇ ਚੰਗੇ ਗਾਉਣ ਵਾਲੇ ਔਰ ਬੜਾ ਅੱਛਾ ਲਿਖਣ ਵਾਲੇ ਲੋਕ ਬੈਠੇ ਨੇ, ਪਰ ਉਹਨਾਂ ਦੀ ਕੋਈ ਕਦਰ ਨਹੀਂ ਹੈ, ਟੈਲੈਂਟ ਦੀ ਕਦਰ ਨਹੀਂ ਹੈ।
ਹਾਂਜੀ ਹਾਂਜੀ। ਟੈਲੈਂਟ ਦੀ ਕਦਰ ਹੈ ਨਹੀਂ ਜੀ। ਹਾਂਜੀ
ਕਿਉਂਕਿ ਅੱਜ ਦੇ ਮਟੀਰੀਅਲਿਸਟ ਜਾਂ ਪਦਾਰਥਵਾਦੀ ਯੁੱਗ ਵਿੱਚ ਟੈਲੈਂਟ ਦੀ ਜਿਹੜੀ ਜਗ੍ਹਾ ਹੈ ਉਹ ਪੈਸੇ ਨੇ ਲੈ ਲਈ ਹੈ।
ਹਾਂਜੀ ਸਰ। ਪੈਸੇ ਨੇ ਲੈ ਲਈ, ਮੇਨ ਪੈਸਾ ਜੀ।
ਬਿਲਕੁਲ ਸਰ, ਅੱਜ ਸ਼ਾਇਦ ਤੁਹਾਡੇ ਵੀ ਕਿਤੇ ਨਾ ਕਿਤੇ ਦਿਲ ਵਿੱਚ ਉਬਾਲ ਉੱਠਦਾ ਹੋਵੇਗਾ ਕਿ ਯਾਰ ਮੇਰੇ ਕੋਲ ਸ਼ਾਇਦ ਚੰਗਾ ਪੈਸਾ ਹੁੰਦਾ ਜਾਂ ਚੰਗਾ ਬੈਕਅਪ ਹੁੰਦਾ ਤਾਂ ਸ਼ਾਇਦ ਅੱਜ ਮੇਰਾ ਸੁਪਨਾ ਪੂਰਾ ਹੁੰਦਾ ਔਰ ਮੈਂ ਇੱਕ ਮਸ਼ਹੂਰ ਸਿੰਗਰ ਜਾਂ ਇੱਕ ਮਸ਼ਹੂਰ ਰਾਈਟਰ ਹੁੰਦਾ।
ਹਾਂਜੀ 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 ਹਾਂਜੀ।
ਬਾਈ ਜੀ, ਤੁਸੀਂ ਮੈਨੂੰ ਦੱਸੋ ਕਿ ਤੁਸੀਂ ਐਜ਼ ਏ ਰਾਈਟਰ ਆਪਣੇ ਆਪ ਨੂੰ ਮੰਨਦੇ ਹੋ ਜਾਂ ਆਪਣੇ ਆਪ ਨੂੰ ਇੱਕ ਸਿੰਗਰ ਮੰਨਦੇ ਹੋ?
ਸਰ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦੇਣਾ ਚਾਹੁੰਦਾ ਜੀ।
ਹਾਂਜੀ
ਨਾਮ ਮੇਰਾ ਵਿਧੀ ਸਿੰਘ ਜੀ, ਨਹੀਂ ਵਿਧੀ ਨਈਆਂ ਵਾਲਾ।
ਜੀ।
ਇਹ ਜੀ ਬਠਿੰਡੇ ਤੋਂ ਤੇਰਾਂ ਕਿਲੋਮੀਟਰ ਪੈਂਦਾ ਜੀ, ਗੋਂਡਿਆਂ ਮੰਡੀ ਦੇ ਜਮਾਂ ਨਾਲ ਹੈ ਜੀ।
ਜੀ।
ਸਤਾਈ ਨੌ ਉੱਨੀ ਸੌ ਛਿਆਸੀ ਨੂੰ ਜੀ ਜਾਣੀ ਕਿ ਮੇਰੀ ਡੇਟ ਆਫ ਬਰਥ ਹੈ ਜੀ।
ਓਕੇ।
ਜਿਸ ਟਾਈਮ ਮੈਂ ਤਿੰਨ ਸਾਲ ਦਾ ਸੀਗਾ ਜੀ, ਉਸ ਟਾਈਮ ਜਿਸ ਤਰ੍ਹਾਂ ਆਪਾਂ ਕਹਿ ਦਈਏ ਜੀ, ਜਾਣੀ ਕਿ ਜ਼ਿੰਦਗੀ ਨੇ ਆਪਣੇ ਨਾਲ ਜਾਂ ਪਰਮਾਤਮਾ ਦੀ ਰਜ਼ਾ ਕਹਿ ਲਈਏ ਜਾਂ ਆਪਾਂ ਜਿਸ ਤਰ੍ਹਾਂ ਤੁਸੀਂ ਲਾ ਲਓ ਜੀ ਕਿ ਇਸ ਤਰ੍ਹਾਂ ਜਾਣੀ ਕਿ ਘਟਨਾ ਹੋਈ ਜੀ ਮੇਰੇ ਨਾਲ।
ਹਾਂਜੀ। ਜੀ।
ਮੈਂ ਤਿੰਨ ਸਾਲ ਦਾ ਸੀਗਾ ਜੀ, ਵੀ ਕੀੜਾ ਨਿਕਲਿਆ ਜੀ ਉੱਥੋਂ, ਮੈਂ ਜਾਣੀ ਕਿ ਭੱਜਿਆ ਫਿਰਦਾ ਜੀ।
ਹਾਂਜੀ। ਜੀ।
ਉਸ ਤੋਂ ਬਾਅਦ ਕੀੜਾ ਜਦੋਂ ਆ ਗਿਆ ਜੀ ਤਾਂ ਮੈਂ ਡਰ ਗਿਆ ਜੀ, ਡਰ ਕੇ ਬੁਖਾਰ ਹੋ ਗਿਆ ਜੀ। ਉਸ ਤੋਂ ਬਾਅਦ ਨਿੰਗਾਂ ਵਾਲੇ ਤੋਂ ਜਾਣੀ ਕਿ ਗੋਨਿਆਣੇ ਮੰਡੀ ਲੈ ਆਏ ਆਪਣੇ ਫਾਦਰ ਸਾਹਿਬ।
ਹਾਂਜੀ।
ਤੋਂ ਜਦੋਂ ਉਹਨਾਂ ਨੇ ਇੰਜੈਕਸ਼ਨ ਲਾਤਾ ਜੀ, ਗਲਤ ਇੰਜੈਕਸ਼ਨ ਲੱਗ ਗਿਆ ਜੀ ਡਾਕਟਰ ਤੋਂ।
ਜੀ।
ਉਸ ਤੋਂ ਬਾਅਦ ਵੀ ਜਾਣੀ ਕਿ ਪੜ੍ਹਾਈ ਦੇ ਨਾਲ ਨਾਲ ਜੀ ਮੈਂ ਨਿੰਗਾਂ ਵਾਲੇ ਪਿੰਡ 'ਚ ਜਾਣੀ ਕਿ ਪੜ੍ਹਿਆ ਜੀ। ਉਸ ਤੋਂ ਬਾਅਦ ਪਲੱਸ ਟੂ ਗੋਨਿਆਣਾ ਮੰਡੀ ਬੋਇ ਸਕੂਲ 'ਚ ਕੀਤੀ ਜੀ ਆਪਾਂ। ਸਕੂਲ ਟਾਈਮ ਤੋਂ ਮੈਨੂੰ ਲਿਖਣ ਦਾ ਬਹੁਤ ਸ਼ੌਂਕ ਸੀਗਾ ਜੀ, ਪਰ ਹਾਲਾਤਾਂ ਨਾਲ ਜੂਝਦੇ ਹੋਏ ਜੀ ਆਪਾਂ ਹਜੇ ਤੱਕ ਪਰਮਾਤਮਾ ਦੀ ਕਿਰਪਾ ਨਾਲ ਜੀ ਹਾਰ ਨਹੀਂ ਮੰਨੀ ਜੀ ਆਪਾਂ।
ਕਿਸੇ ਦੀ ਲਾਪਰਵਾਹੀ ਦਾ ਨਤੀਜਾ ਮਤਲਬ ਭੋਗ ਰਹੇ ਹੋ।
ਹਾਂਜੀ ਸਰ। ਹਾਂਜੀ, ਸੱਠ ਪਰਸੈਂਟ ਡਿਸੇਬਲਟ ਹੋ ਗਏ ਜੀ।
ਸੱਠ ਪਰਸੈਂਟ।
ਹਾਂਜੀ ਸਰ।
ਔਰ ਅੱਜ ਤੁਸੀਂ ਵੀਲ ਚੇਅਰ 'ਤੇ ਹੋ?
ਹਾਂਜੀ ਸਰ।
ਦੋਸਤੋ, ਇਹ ਵੀ ਜ਼ਿਕਰਯੋਗ ਆ ਕਿ ਕਿਸੇ ਦੀ ਲਾਪਰਵਾਹੀ ਦਾ ਨਤੀਜਾ ਜਿੱਦਾਂ ਇਹ ਵੀਰ ਭੁਗਤ ਰਿਹਾ, ਇੱਦਾਂ ਸਮਾਜ 'ਚ ਬੜੀਆਂ ਮਤਲਬ ਇੱਦਾਂ ਦੀਆਂ ਘਟਨਾਵਾਂ ਨੇ ਜੋ ਕਈ ਤਾਂ ਸਾਹਮਣੇ ਹੀ ਨਹੀਂ ਆਉਂਦੀਆਂ। ਚਲੋ ਕੋਈ ਨਹੀਂ ਵੀਰ ਜੀ, ਵਾਹਿਗੁਰੂ ਕਰੂਗਾ ਕਿਰਪਾ ਔਰ ਵਾਹਿਗੁਰੂ ਤੁਹਾਨੂੰ ਤੁਹਾਡੀ ਗੀਤਕਾਰੀ ਔਰ ਗਾਇਕੀ 'ਚ ਮੁਕਾਮ ਬਖਸ਼ੇ।
ਹਾਂਜੀ, ਸਹੀ ਗੱਲ ਹੈ। ਹਾਂਜੀ, ਸਿਆਣੇ
ਇਨਸ਼ਾਅੱਲਾ ਕਦੇ ਨਾ ਕਦੇ ਵਾਹਿਗੁਰੂ ਜ਼ਰੂਰ ਸੁਣੇਗਾ।
ਸਹੀ ਗੱਲ ਹੈ, ਸਿਆਣੇ ਕਹਿੰਦੇ ਜੀ।
ਔਰ ਵੀਰ ਜੀ, ਮੈਂ ਇੱਥੇ ਕਹਿਣਾ ਚਾਹੂੰਗਾ ਕਿ ਆਪਣੇ ਲਿਖੇ ਕਿਸੇ ਵੀ ਗੀਤ ਦੇ ਦੋ ਬੋਲ ਅਗਰ ਤੁਸੀਂ ਸਾਂਝੇ ਕਰ ਸਕਦੇ ਹੋ ਤਾਂ।
ਹਾਂਜੀ ਸਰ, ਜ਼ਰੂਰ ਸਰ।
ਹਾਂਜੀ।
ਸਰ, ਮੇਰੀ ਜ਼ਿੰਦਗੀ ਦਾ ਪਹਿਲਾ Song ਜੀ ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਸੀਗੀ ਜੀ, ਉਹ ਪਰਮਾਤਮਾ ਦੀ ਕਿਰਪਾ ਨਾਲ ਜੀ ਆਪਣੇ ਹਰਪ੍ਰੀਤ ਢਿੱਲੋਂ ਵੱਲੋਂ ਗਾਇਆ ਗਿਆ ਸੀਗਾ ਜੀ।
ਹਾਂਜੀ। ਮਸ਼ਹੂਰ ਸਿੰਗਰ ਹਰਪ੍ਰੀਤ ਢਿੱਲੋਂ ਜੀ।
ਹਾਂਜੀ ਸਰ। ਉਸ ਤੋਂ ਬਾਅਦ ਜੀ ਮੈਨੂੰ ਜਾਣੀ ਕਿ ਕੌਨਫੀਡੈਂਸ ਹੋਇਆ ਜੀ ਵੀ ਸਿਆਣੇ ਕਹਿੰਦੇ ਜੀ ਪਰਮਾਤਮਾ ਜੀ ਇੱਕ ਰਸਤਾ ਬੰਦ ਕਰਦਾ, ਪਤਾ ਹੀ ਨਹੀਂ ਕਿੰਨੇ ਖੋਲ੍ਹ ਦਿੰਦਾ ਜੀ।
ਹੂੰ। ਅਤੇ ਕਈ ਖੋਲ੍ਹ ਦਿੰਦਾ। ਬਿਲਕੁਲ ਬਿਲਕੁਲ।
ਹਾਂਜੀ, ਅਤੇ ਇਸ ਤਰ੍ਹਾਂ ਸਟਰਗਲ ਕਰਦੇ ਕਰਦੇ ਜੀ ਉਹ ਤੁਹਾਨੂੰ ਮੈਂ ਗੀਤ ਸੁਣਾ ਰਿਹਾ ਜੀ।
ਹਾਂਜੀ, ਉਹ ਚਾਰ ਲਾਈਨਾਂ ਮੈਂ ਜ਼ਰੂਰ ਚਾਹੂੰਗਾ ਕਿ ਸਾਂਝੀਆਂ ਕਰੋ ਤੁਸੀਂ।
ਹਾਂਜੀ ਹਾਂਜੀ, ਉਹ ਤੁਹਾਨੂੰ ਸਥਾਈ ਅੰਤਰਾ ਸੁਣਾਉਣਾ ਜੀ ਮੈਂ।
ਹਾਂਜੀ।
ਹੂੰ ਅੱਲੜੇ ਨੀ ਤੇਰੇ ਉੱਤੇ ਚੜ੍ਹਦੀ ਜਵਾਨੀ, ਪੈਰਾਂ 'ਚ ਪੰਜੇਬ ਪਾਈ ਗਲ ਵਿੱਚ ਗਾਨੀ, ਪਾਈ ਅੱਖਾਂ ਵਿੱਚ ਕਾਜਲ ਦੀ ਤਾਰੀ, ਅੱਖਾਂ ਵਿੱਚ ਕਾਜਲ ਦੀ ਤਾਰੀ, ਗਿੱਧੇ 'ਚ ਅੜਾਉਂਦੀਆਂ ਦੁਪੱਟੇ ਕਈ ਨਾਰਾਂ ਤੇਰੀ ਵੱਖਰੀ ਉੱਡੇ ਫੁਲਕਾਰੀ, ਗਿੱਧੇ 'ਚ ਅੜਾਉਂਦੀਆਂ ਦੁਪੱਟੇ ਕਈ ਨਾਰਾਂ ਤੇਰੀ ਵੱਖਰੀ ਉੱਡੇ ਫੁਲਕਾਰੀ। ਛੂੰਹਦੀ ਏ ਰਕਾਨੇ ਹੈ ਪੈਰਾਂ ਨੂੰ ਤੇਰੀ ਗੁੱਤਣੀ, ਦੇਖ ਮੁੰਡੇ ਤੈਨੂੰ ਲੈਂਦੇ ਕਾਲਜੇ ਨੂੰ ਕੁੱਟਣੀ। ਛੂੰਹਦੀ ਏ ਰਕਾਨੇ ਹੈ ਪੈਰਾਂ ਨੂੰ ਤੇਰੀ ਗੁੱਤਣੀ, ਦੇਖ ਮੁੰਡੇ ਤੈਨੂੰ ਲੈਂਦੇ ਕਾਲਜੇ ਨੂੰ ਕੁੱਟਣੀ। ਆਖੇ ਵੀ ਦੀਨਈਆਂ ਵਾਲਾ ਦਿਲ ਢਿੱਲੋਂ ਨਾ ਬਟਾਲਾ, ਆਖੇ ਵੀ ਦੀਨਈਆਂ ਵਾਲਾ ਦਿਲ ਢਿੱਲੋਂ ਨਾ ਬਟਾਲਾ, ਜਿਹੜਾ ਬੈਠਾ ਨੀ ਤੇਰੇ ਤੋਂ ਜਿੰਦ ਵਾਰੀ, ਬੈਠਾ ਨੀ ਤੇਰੇ ਤੋਂ ਜਿੰਦ ਵਾਰੀ। ਗਿੱਧੇ 'ਚ ਅੜਾਉਂਦੀਆਂ ਦੁਪੱਟੇ ਕਹੀ ਨਾਰਾਂ ਤੇਰੀ ਵੱਖਰੀ ਉੱਡੇ ਫੁਲਕਾਰੀ। ਗਿੱਧੇ 'ਚ ਅੜਾਉਂਦੀਆਂ ਦੁਪੱਟੇ ਕਹੀ ਨਾਰਾਂ ਤੇਰੀ ਵੱਖਰੀ ਉੱਡੇ ਫੁਲਕਾਰੀ, ਵੱਖਰੀ ਉੱਡੇ ਫੁਲਕਾਰੀ।
ਬਹੁਤ ਵਧੀਆ ਬਾਈ ਜੀ, ਬਹੁਤ ਅੱਛਾ। ਔਰ ਤੁਸੀਂ ਕਹਿ ਰਹੇ ਹੋ ਕਿ ਇਹ Song ਤੁਹਾਡਾ ਦਿਲਪ੍ਰੀਤ ਹਰਪ੍ਰੀਤ ਢਿੱਲੋਂ ਦੀ ਆਵਾਜ਼ 'ਚ ਰਿਕਾਰਡ ਹੋਇਆ, ਤੇ ਉਸ ਤੋਂ ਬਾਅਦ ਸਰ ਅੱਗੇ ਕੋਸ਼ਿਸ਼ ਨਹੀਂ ਕੀਤੀ ਕਿ ਕਿਸੇ ਸਿੰਗਰ ਤੱਕ ਪਹੁੰਚ ਕੀਤੀ ਜਾਵੇ ਜਾਂ ਮਤਲਬ
ਹਰਪ੍ਰੀਤ ਢਿੱਲੋਂ। ਹਾਂਜੀ ਸਰ। ਹਾਂਜੀ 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 ਸਰ, ਆਪਣਾ ਸਟਰਗਲ ਚੱਲ ਰਿਹਾ ਜੀ, ਕਾਫੀ ਸਿੰਗਰਾਂ ਨਾਲ ਆਪਣੀ ਗੱਲ ਚੱਲ ਰਹੀ ਜੀ। ਉਹ ਫੁਲਕਾਰੀ ਤੋਂ ਬਾਅਦ ਜੀ ਇੱਕ ਗਾਣਾ ਆਪਣਾ ਆਇਆ ਸੀਗਾ ਜੀ, ਮਿਸ ਪੂਜਾ ਨੇ ਰਿਕਾਰਡ ਕੀਤਾ ਸੀਗਾ ਜੀ।
ਜੀ
ਉਹ 'ਚ ਥੋੜ੍ਹੀ ਜਿਹੀ, ਵੈਸੇ ਮੈਂ ਸਿੰਗਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਜੀ, ਉਹ ਥੋੜ੍ਹਾ ਗੜਬੜ ਕਰ ਗਏ ਸੀਗੇ ਜੀ।
ਜੀ ਜੀ ਜੀ
ਉਹਨਾਂ ਨੇ ਕੀ ਕੀਤਾ ਜੀ ਵੀ ਆਪਣਾ ਉਹ ਟਾਈਟ ਉਸ ਟਾਈਮ ਵੀ ਦੋ ਹਜ਼ਾਰ ਛੇ 'ਚ ਅੱਠ ਗੀਤਾਂ ਦੀ ਰੀਲ ਆਉਂਦੀ ਹੁੰਦੀ ਸੀ।
ਰੀਲ ਆਉਂਦੀ ਹੁੰਦੀ ਸੀ। ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂਜੀ, ਡੈਕ ਵਾਲੀ ਜੀ। ਅਤੇ ਉਸ ਟਾਈਮ ਰਿਕਾਰਡ ਕੀਤਾ ਸੀਗਾ ਜੀ। ਉਹ ਥੋੜ੍ਹੀ ਜਿਹੀ ਬਸ ਜੇ ਆਪਾਂ ਵੀ ਉਹ ਆਪਣੇ ਚੀਟਿੰਗ ਕਰ ਗਏ ਸੀਗੇ ਜੀ। ਉਹ ਕੈਸਟ ਦਾ ਟਾਈਟਲ ਹੀ ਉਵੇਂ ਰੱਖਤਾ ਸੀ ਉਹਨਾਂ ਨੇ।
ਅੱਛਾ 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 ਅੱਛਾ।
ਹਾਂਜੀ, ਅਤੇ ਮੇਰਾ ਨਾਂ ਕੱਟਤਾ ਜੀ ਉਹਨਾਂ ਨੇ।
ਇਹ ਬਾਈ ਜੀ ਬੜੀ ਤਰਾਸਦੀ ਹੈ, ਤੁਹਾਡੀ ਨਹੀਂ, ਬੜੇ ਗੀਤਕਾਰ ਇੱਦਾਂ ਦੇ ਨੇ ਜਿਹੜੇ ਜਿਨ੍ਹਾਂ ਦੇ ਗੀਤ ਬੜੇ ਮਕਬੂਲ ਹੁੰਦੇ ਨੇ ਔਰ ਚੰਗੇ ਸਿੰਗਰਾਂ ਦੀ ਆਵਾਜ਼ 'ਚ ਰਿਕਾਰਡ ਹੁੰਦੇ ਨੇ, ਪਰ ਉਹ ਕਿਤੇ ਨਾ ਕਿਤੇ ਗੁੰਮਨਾਮ ਹੀ ਰਹਿ ਜਾਂਦੇ ਆ।
ਹਾਂਜੀ ਸਰ। ਹਾਂਜੀ ਹਾਂਜੀ, ਰਹਿ ਜਾਂਦੇ ਜੀ।
ਇਹ ਸਾਡੇ ਇੰਡਸਟਰੀ ਦੀ ਤਰਾਸਦੀ ਆ।
ਹਾਂਜੀ ਹਾਂਜੀ।
ਬਾਈ ਜੀ, ਜੇ ਘਰ ਵੱਲ ਝਾਤ ਮਾਰੀਏ ਤਾਂ ਪਰਿਵਾਰ 'ਚ ਕੌਣ ਕੌਣ ਨੇ ਤੁਹਾਡੇ?
ਪਰਿਵਾਰ 'ਚ ਮੇਰੀ ਮਾਤਾ ਜੀ ਹੈ ਜੀ।
ਜੀ
ਉਸ ਤੋਂ ਬਾਅਦ ਮੇਰੀ ਵਾਈਫ ਜਸਵੀਰ ਕੌਰ ਜੀ।
ਜੀ।
ਉਹ ਜਾਣੀ ਕਿ ਮੇਰੇ ਸਿੰਗਿੰਗ ਲਾਈਨ 'ਚ ਜੀ ਬਹੁਤ ਆਪਾਂ ਨੂੰ ਜਦੋਂ ਗਾਣੇ ਦੀ ਕਲੈਕਸ਼ਨ ਸਿਲੈਕਸ਼ਨ ਕਰਦੇ ਨੇ ਜੀ, ਬਹੁਤ ਸਾਥ ਦਿੰਦੇ, ਸਪੋਰਟ ਦਿੰਦੇ ਜੀ।
ਸਪੋਰਟ ਕਰਦੇ ਨੇ, ਸਪੋਰਟ ਕਰਦੇ ਨੇ, ਬਿਲਕੁਲ ਬਿਲਕੁਲ
ਹਾਂਜੀ, ਪਿੱਛੇ ਜਿਹੇ ਆਪਣਾ ਭੋਲੇ ਸ਼ੰਕਰ ਦਾ ਸ਼ਬਦ ਰਿਕਾਰਡ ਹੋਇਆ ਸੀਗਾ ਜੀ, ਉਹਨਾਂ ਨੇ ਸਿਲੈਕਟ ਕੀਤਾ ਸੀਗਾ ਜੀ।
ਜੀ।
ਤੁਸੀਂ ਕਹਿੰਦੇ ਵੀ ਕੋਸ਼ਿਸ਼ ਕਰੋ ਗਾਉਣ ਦੀ ਜੀ, ਫਿਰ ਉਹ ਗਾਇਆ ਸੀਗਾ ਜੀ ਆਪਾਂ।
ਹਾਂਜੀ ਹਾਂਜੀ।
ਅਤੇ ਆਹ ਪੂਰੀ ਫੈਮਿਲੀ ਦਾ ਆਪਾਂ ਨੂੰ ਪੂਰੀ ਸਪੋਰਟ ਹੈ ਜੀ।
ਚਲੋ, ਔਰ ਬਾਈ ਜੀ ਫਿਰ ਮਤਲਬ ਜਿੱਦਾਂ ਤੁਹਾਡੇ ਵਾਈਫ ਹਾਊਸ ਵਾਈਫ ਨੇ ਜਾਂ ਕੋਈ ਜੋਬ ਕਰਦੇ ਨੇ?
ਹਾਂਜੀ, ਹਾਊਸ ਵਾਈਫ ਹੈ ਜੀ।
ਅਤੇ ਫਿਰ ਗੁਜ਼ਰ ਬਸਰ ਲਈ ਕਿੱਦਾਂ ਚੱਲਦਾ?
ਉਹ ਸਰ ਮੈਂ ਜੋਬ ਕਰਦਾ ਜੀ, ਦਿਹਾੜੀਆਂ ਕਰਦਾ, ਦਿਹਾੜੀਆਂ ਲਾ ਲਓ ਤੁਸੀਂ, ਪ੍ਰਾਈਵੇਟ ਜੋਬ ਕਰਦੇ ਜੀ ਆਪਾਂ।
ਓਕੇ, ਪ੍ਰਾਈਵੇਟ।
ਹਾਂਜੀ, ਅਤੇ ਬਸ ਥੋੜ੍ਹੀ ਜਿਹੀ ਫਾਈਨੈਂਸ਼ੀਅਲੀ ਸਪੋਰਟ ਆਪਾਂ ਨੂੰ ਹੈ ਨਹੀਂ ਜੀ ਕਿਸੇ ਪਾਸੋਂ।
ਚਲੋ, ਮਤਲਬ ਆਪਣੀ ਮਿਹਨਤ ਕਰਕੇ ਖਾ ਰਹੇ ਹੋ।
ਅਤੇ
ਬਾਈ ਜੀ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਹੈ ਨਾ, ਬਸ਼ਰਤੇ ਕਿ ਤੁਸੀਂ ਹੱਕ ਦੀ ਖਾ ਰਹੇ ਹੋ ਔਰ ਮਿਹਨਤ ਦੀ ਖਾ ਰਹੇ ਹੋ, ਠੀਕ ਹੈ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ
ਉਹ ਕੋਈ ਵੀ ਕੰਮ ਹੋ ਸਕਦਾ, ਕੋਈ ਲੇਬਰ ਵਰਕ ਵੀ ਹੋ ਸਕਦਾ ਔਰ ਕੋਈ ਆਫਿਸ ਵਰਕ ਵੀ ਹੋ ਸਕਦਾ।
ਹਾਂਜੀ, ਸਹੀ ਗੱਲ ਹੈ ਸਰ।
ਤੁਸੀਂ ਮਿਹਨਤ ਦੀ ਖਾਂਦਾ ਬੰਦਾ, ਅਤੇ ਸੱਚੇ ਪਾਤਸ਼ਾਹ ਮਿਹਨਤ ਨੂੰ ਕਿਤੇ ਨਾ ਕਿਤੇ ਫਲ ਜ਼ਰੂਰ ਲਾਉਂਦਾ।
ਹਾਂਜੀ ਹਾਂਜੀ।
ਔਰ ਬਾਈ ਜੀ, ਮੈਂ ਕੁਝ ਸਵਾਲ ਤੁਹਾਡੇ ਤੋਂ ਪੁੱਛਣੇ ਚਾਹੂੰਗਾ ਕਿ ਬਚਪਨ ਤੋਂ ਮਤਲਬ ਇੱਕ ਸੁਪਨਾ ਹੁੰਦਾ ਬੰਦੇ ਦਾ ਕਿ ਮੈਂ ਵੱਡੇ ਹੋ ਕੇ ਇੱਦਾਂ ਜਾਂ ਉੱਦਾਂ ਕੁਛ ਬਣਨਾ, ਇੱਦਾਂ ਦਾ ਕੋਈ ਮਤਲਬ ਤੁਸੀਂ ਸ਼ੁਰੂ ਤੋਂ ਸਿੰਗਰ ਜਾਂ ਰਾਈਟਰ ਹੀ ਬਣਨਾ ਚਾਹੁੰਦੇ ਸੀ ਜਾਂ ਕੁਛ ਹੋਰ ਵੀ ਮਤਲਬ ਤੁਹਾਡਾ ਕੋਈ ਏਮ ਹੋਊਗਾ?
ਜ਼ਰੂਰ ਸਰ। ਹਾਂਜੀ ਸਰ, ਮੈਂ ਰਾਈਟਰ ਹੀ ਬਣਨਾ ਚਾਹੁੰਦਾ। ਸ਼ੁਰੂ ਤੋਂ ਮੇਰਾ ਰਾਈਟਿੰਗ ਦਾ ਹੀ ਸ਼ੌਂਕ ਹੈ ਜੀ। ਸਕੂਲ ਟਾਈਮ ਵੇਲੇ ਵੀ ਆਪਾਂ ਲਿਖਦੇ ਰਹਿੰਦੇ ਸੀਗੇ ਜੀ। ਉਹ ਆਪਾਂ ਨੂੰ ਮੈਡਮ ਸੀਗੇ ਜੀ ਮਹਿੰਦਰ ਕੌਰ, ਮੱਖਣ ਸਰ ਸੀਗੇ ਜੀ, ਅਤੇ ਆਪਣੇ ਕਮਲ ਕਮਲੇਸ਼ ਮੈਡਮ ਸੀਗੇ ਜੀ ਨਿੰਘ ਵਾਲੇ ਤੋਂ।
ਜੀ
ਉਹ ਆਪਣੇ ਹਰਜੋਤ ਦੇ, ਹਰਜੋਤ ਨਹੀਂ ਜੀ ਸਿੰਗਰ ਜੀ, ਉਹਦੇ ਮੰਮਾ ਜੀ ਹੈ ਜੀ, ਉਹ ਸਾਨੂੰ ਪੜ੍ਹਾਉਂਦੇ ਹੁੰਦੇ ਸੀਗੇ, drawing teacher ਸੀਗੇ ਜੀ ਉਹ।
ਜੀ ਜੀ ਹਾਂਜੀ। Okay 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 okay.
ਹਾਂਜੀ, ਅਤੇ ਉਸ ਟਾਈਮ ਵੇਲੇ ਉਹ ਆਪਣਾ ਜੀ ਬਸ ਬਜਟ ਦੀ ਕਮੀ ਦੇ ਕਾਰਨ ਜੀ ਅਤੇ ਬਸ ਕਾਫੀ ਕੁਛ ਕਮੀਆਂ ਮਾਰ ਗਈਆਂ ਜੀ।
ਕਿਤੇ ਨਾ ਕਿਤੇ ਮਤਲਬ ਗੱਲ ਉੱਥੇ ਹੀ ਆ ਗਈ ਜਿੱਥੋਂ ਆਪਣੀ ਸ਼ੁਰੂ ਹੋਈ ਸੀ ਕਿ ਫਾਈਨੈਂਸ਼ੀਅਲੀ ਮਾਰ ਪੈ ਗਈ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ।
ਔਰ ਬਾਈ ਜੀ, ਇਹ ਕਦੇ ਦਿਮਾਗ 'ਚ ਨਹੀਂ ਆਇਆ ਕਿ ਯਾਰ ਮੈਂਟਲ ਮਤਲਬ ਫਿਜ਼ੀਕਲੀ ਮੈਂ ਡਿਸੇਬਲਡ ਹਾਂ, ਹੈ ਨਾ, ਕਿ ਛੱਡ ਯਾਰ, ਕਈ ਵਾਰ ਬੰਦੇ ਦਾ ਦਿਮਾਗ 'ਚ ਆਉਂਦੀ ਹੈ ਕਿ ਛੱਡ ਯਾਰ, ਆਪਣਾ ਕੁਛ ਨਹੀਂ ਬਣ ਸਕਦਾ।
ਹਾਂਜੀ। ਹਾਂਜੀ ਸਰ।
ਕਈ ਵਾਰ ਬੰਦਾ ਨਿਰਾਸ਼ ਹੋ ਜਾਂਦਾ। ਇੱਦਾਂ ਦਾ ਕੁਛ ਵਿਚਾਰ ਨਹੀਂ ਆਏ ਕਦੇ?
ਨਹੀਂ ਸਰ, ਇਸ ਤਰ੍ਹਾਂ ਕੁਛ ਨਹੀਂ ਹੋ ਸਕਦਾ ਜੀ।
ਸ਼ੁਰੂ ਤੋਂ ਮਤਲਬ
ਸਰੀਰ ਹੈਂਡੀਕੈਪ ਤਾਂ ਕੋਈ ਚੱਕਰ ਨਹੀਂ ਜੀ, ਪਰ ਬੰਦੇ ਦਾ ਦਿਮਾਗ ਨਾ ਹੈਂਡੀਕੈਪਟ ਹੋਵੇ ਜੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੀ ਬੰਦਾ।
ਦਿਮਾਗ ਹੈਂਡੀਕੈਪਟ ਨਹੀਂ ਹੋਣਾ ਚਾਹੀਦਾ। ਬਾਈ ਜੀ, ਇਹ ਬੜੀ ਬੜੀ ਵਧੀਆ ਗੱਲ ਕਹੀ ਕਿ ਸਰੀਰਕ ਪੱਖੋਂ ਸ਼ਾ ਜੇ ਤੁਸੀਂ ਹੈਂਡੀਕੈਪਟ ਹੋ ਤਾਂ ਚੱਲ ਜੂਗਾ, ਔਰ ਜੇਕਰ ਤੁਹਾਡਾ ਦਿਮਾਗ ਜਾਂ ਤੁਹਾਡਾ ਮਤਲਬ ਤੁਹਾਡੀ ਸੋਚ ਹੈਂਡੀਕੈਪਟ ਹੋ ਗਈ ਨਾ, ਫਿਰ ਸਮਾਜ ਲਈ ਵੀ ਔਖਾ ਅਤੇ ਤੁਹਾਡੇ ਲਈ ਤਾਂ ਔਖਾ ਹੈ ਹੀ ਹੈ।
ਹਾਂਜੀ ਸਰ। ਹਾਂਜੀ ਸਰ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਔਖਾ ਹੈਗਾ ਜੀ।
ਬਿਲਕੁਲ। ਔਰ ਬਾਈ ਜੀ, ਅੱਗੇ ਦਾ ਕੀ ਮਤਲਬ ਏਮ ਹੈ ਤੁਹਾਡਾ, ਕਿ ਅੱਗੇ ਕੋਈ ਚੱਲ ਰਹੀ ਹੈ ਆਪਣਾ ਕੋਈ ਆਪਣੀ ਆਵਾਜ਼ 'ਚ Song ਆ ਰਿਹਾ ਹੋਵੇ ਜਾਂ ਕਿਸੇ ਹੋਰ ਮਸ਼ਹੂਰ ਸਿੰਗਰ ਨਾਲ ਗੱਲ ਚੱਲਦੀ ਹੋਵੇ?
ਅੱਗੇ ਜੀ ਸਰ ਕਾਫੀ ਸਿੰਗਰਾਂ ਨਾਲ ਗੱਲ ਚੱਲ ਰਹੀ ਜੀ, ਪਰ ਕਈਆਂ ਕੰਪਨੀਆਂ ਨਾਲ ਗੱਲ ਕੀਤੀ ਜੀ, ਉਹ ਤੁਹਾਨੂੰ ਪਤਾ ਜੀ ਉੱਥੇ ਹੀ ਗੱਲ ਆ ਜਾਂਦੀ ਜੀ।
ਕੰਪਨੀਆਂ, ਪੈਸ ਪੈਸੇ,
ਢਾਈ ਢਾਈ ਲੱਖ ਤੋਂ ਘੱਟ ਮੰਗਦੇ ਨਹੀਂ ਜੀ, ਪੰਜ ਲੱਖ, ਦਸ ਲੱਖ, ਪੰਦਰਾਂ ਲੱਖ ਇਸ ਤਰ੍ਹਾਂ ਮੰਗਦੇ ਜੀ।
ਤੁਹਾਡੀਆਂ ਖੁਆਇਸ਼ਾਂ ਕਹਿ ਲਓ ਜਾਂ ਸੁਪਨੇ ਸੀਗੇ, ਉਹ ਲੱਗਦਾ ਵੀ ਕਿਤੇ ਨਾ ਕਿਤੇ ਵੀ ਮਰ ਹੀ ਨਾ ਜਾਣ।
ਖੁਆਇਸ਼ਾਂ। ਹਾਂਜੀ। ਹਾਂਜੀ।
ਅਤੇ ਕੋਈ ਗੱਲ ਨਹੀਂ ਵੀਰ ਜੀ, ਅਸੀਂ ਸਾਡੇ ਚੈਨਲ ਰਾਹੀਂ ਇਹ ਗੁਜ਼ਾਰਿਸ਼ ਕਰਦੇ ਹਾਂ ਕਿ ਜਿੱਦਾਂ ਬੜੇ ਇੱਦਾਂ ਦੇ ਸਪੋਰਟਿਵ ਸਿੰਗਰ ਨੇ ਵੀਰ ਜੀ, ਜਿੱਦਾਂ ਗੈਰੀ ਸੰਧੂ ਬਾਈ ਨੇ ਜੀ ਖਾਨ ਨੂੰ ਸਪੋਰਟ ਕਰਕੇ ਅੱਜ ਫਰਸ਼ ਤੋਂ ਅਰਸ਼ 'ਤੇ ਲੈ ਗਏ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਔਰ ਉਹ ਅਕਸਰ ਆਪਣੀਆਂ ਇੰਟਰਵਿਊ 'ਚ ਜੀ ਖਾਨ ਜੀ ਕਹਿੰਦੇ ਸੁਣੇ ਨੇ ਮੈਂ ਕਿ ਬਾਈ ਗੈਰੀ ਸੰਧੂ ਕਹਿੰਦਾ ਹੁੰਦਾ ਕਿ ਆਪਣੇ ਤੋਂ ਥੱਲੇ ਦੇ ਕਿਸੇ ਨਵੇਂ ਬੰਦਿਆਂ ਦੀ ਮਦਦ ਕਰਕੇ ਇਹ ਮੇਰੀ ਗੁਰਦਕਸ਼ਨਾ ਹੈ।
ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਔਰ ਬਾਈ ਜੀ, ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਜੇ ਕੋਈ ਇੱਦਾਂ ਦਾ ਸਿੰਗਰ ਜਾਂ ਕੋਈ ਮਕਬੂਲ ਰਾਈਟਰ ਕੋਈ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸੁਣਦਾ ਹੈ ਔਰ ਇਸ ਵੀਰ ਨੂੰ ਲੈ ਕੇ ਕੋਈ ਐਲਬਮ ਜਾਂ ਕੋਈ ਇਸ ਵੀਰ ਦੇ ਮਤਲਬ ਗੀਤ ਨੂੰ ਆਪਣੀ ਆਵਾਜ਼ ਦੇ ਸਕਦਾ ਹੈ, ਤਾਂ ਦੋਸਤੋ, ਕਿਉਂਕਿ ਬਾਈ ਜੀ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਆ ਕਿ ਅਸੀਂ ਹਰ ਨਵੇਂ ਚਿਹਰਿਆਂ ਨੂੰ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਟਰਗਲ ਦੇ ਦੌਰ 'ਚੋਂ ਗੁਜ਼ਰ ਰਹੇ ਨੇ, ਉਹ ਜਿੱਦਾਂ ਆਪਾਂ ਸ਼ੁਰੂ 'ਚ ਗੱਲ ਹੋਈ ਸੀ।
ਹਾਂਜੀ ਹਾਂਜੀ। ਸਹੀ ਗੱਲ ਹੈ ਸਰ। ਹਾਂਜੀ ਹਾਂਜੀ।
ਔਰ ਮੈਂ ਸਮਝਦਾ ਕਿ ਅਗਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਤੁਹਾਡੀ ਕੋਈ ਸਪੋਰਟ ਹੋ ਜਾਂਦੀ ਆ ਜਾਂ ਤੁਹਾਡੀ ਤਰ੍ਹਾਂ ਹੋਰ ਕਿਸੇ ਵੀਰ ਦੀ ਸਪੋਰਟ ਹੋ ਜਾਂਦੀ ਹੈ ਔਰ ਤੁਸੀਂ ਆਪਣੇ ਮਤਲਬ ਸੁਪਨੇ ਨੂੰ ਪੂਰਾ ਕਰ ਲਓ, ਤਾਂ ਅਸੀਂ ਸਮਝਾਂਗੇ ਕਿ ਸਾਡਾ ਇਹ ਪੋਡਕਾਸਟ ਸਫਲ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਔਰ ਮੈਂ ਹੋਰ ਵੀ ਗੁਜ਼ਾਰਿਸ਼ ਕਰਾਂਗਾ ਕਿ ਹੋਰ ਵੀ ਜੋ ਸਟਰਗਲਿੰਗ ਸਿੰਗਰ ਜਾਂ ਰਾਈਟਰ ਜਾਂ ਮਤਲਬ ਕਿਸੇ ਵੀ ਦੌਰ ਦੇ ਫੀਲਡ ਵਿੱਚ ਸਟਰਗਲ ਕਰ ਰਹੇ ਨੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਔਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਗੱਲ ਮੀਡੀਆ ਰਾਹੀਂ ਅੱਗੇ ਪਹੁੰਚਾਉਣ ਦੀ, ਕਿ ਬਾਕੀ ਉਹ ਵਾਹਿਗੁਰੂ ਕਿਰਪਾ ਕਰਨ ਵਾਲਾ ਹੈ, ਹੈ ਨਾ, ਜਿਸ 'ਤੇ ਉਸਨੇ ਕਰਨੀ ਹੈ, ਜਦੋਂ ਕਰਨੀ ਹੈ ਉਦੋਂ ਹੀ ਕਰਨੀ ਹੈ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਦੋਂ ਹੀ ਕਰਨੀ, ਉਦੋਂ ਹੀ ਕਰਨੀ ਹੈ।
ਇੱਕ ਜਰੀਆ ਜੇ ਸਾਡਾ ਚੈਨਲ ਇਹ ਜਰੀਆ ਬਣ ਰਿਹਾ, ਸਾਡਾ Malwai Gabru ਪਰਿਵਾਰ ਇਹ ਜਰੀਆ ਬਣ ਰਿਹਾ, ਤਾਂ ਦੋਸਤੋ ਮੈਂ ਸਮਝੂੰਗਾ ਕਿ ਸਾਡਾ ਪੋਡਕਾਸਟ ਬਣਾਉਣ ਦਾ ਮਕਸਦ ਜੋ ਅਸੀਂ ਲੈ ਕੇ ਚੱਲੇ ਸੀ ਉਹ ਸਫਲ ਹੋ ਗਿਆ।
ਹਾਂਜੀ
ਔਰ ਦੋਸਤੋ, ਮੈਂ ਨਵੇਂ ਸਟਰਗਲਿੰਗ ਸਿੰਗਰ ਜਾਂ ਰਾਈਟਰ ਜਾਂ ਕੋਈ ਐਕਟਰ ਜੋ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਨੇ, ਮੈਂ ਮਤਲਬ ਸਾਡੀ ਟੀਮ ਦਾ ਇੱਕ ਮੋਬਾਈਲ ਨੰਬਰ ਤੁਹਾਨੂੰ ਬੋਲ ਕੇ ਦੱਸਾਂਗਾ, ਅਠਾਨਵੇਂ ਸੱਤ ਸੌ ਸੱਤਰ ਛਿਆਨਵੇਂ ਦੋ ਸੌ ਤੇਈ। ਦੋਸਤੋ, ਮੈਂ ਇੱਕ ਵਾਰ ਫੇਰ ਰਿਪੀਟ ਕਰਦਾ, ਅਠਾਨਵੇਂ ਸੱਤ ਸੌ ਸੱਤਰ ਛਿਆਨਵੇਂ ਦੋ ਸੌ ਤੇਈ। ਸਾਡੇ ਡਾਇਰੈਕਟਰ ਸਾਹਿਬ ਨੇ ਸਰਦਾਰ ਸੁਖਦੇਵ ਸਿੰਘ ਜੀ ਪ੍ਰਧਾਨ, ਜੋ ਕਿ ਬੜੇ ਅੱਛੇ ਐਕਟਰ ਔਰ ਬੜੇ ਅੱਛੇ ਡਾਇਰੈਕਟਰ, ਜੋ ਡਾਇਰੈਕਸ਼ਨ ਕਦੇ ਇਹ ਡਾਇਰੈਕਸ਼ਨ ਦਾ ਕੰਮ ਆ ਜਿਹੜਾ ਮਤਲਬ ਪ੍ਰੋਫੈਸ਼ਨਲੀ ਕਰਿਆ ਕਰਦੇ ਸੀ, ਪਰ ਅੱਜ ਸਾਡੇ ਵਰਗੇ ਨਵੇਂ ਉੱਭਰਦੇ ਟੈਲੈਂਟ ਨੂੰ ਲੈ ਕੇ ਉਹ ਹਮੇਸ਼ਾ ਇਹ ਤਲਾਸ਼ ਵਿੱਚ ਰਹਿੰਦੇ ਨੇ ਕਿ ਕੋਈ ਨਾ ਕੋਈ ਇੱਦਾਂ ਦਾ ਕੋਈ ਸਟਰਗਲ ਕਰ ਰਿਹਾ ਸਿੰਗਰ ਮਿਲ ਜੇ ਜਾਂ ਕੋਈ ਸਟਰਗਲਿੰਗ ਦੇ ਦੌਰ 'ਚੋਂ ਰਾਈਟਰ ਆ ਜਾਂ ਕੋਈ ਐਕਟਰ ਆ, ਔਰ ਉਹਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸਦੀ ਆਵਾਜ਼ ਔਰ ਉਸਦੀ ਕਲਮ ਜੋ ਕਿ ਲੋਕਾਂ ਤੱਕ ਪਹੁੰਚ ਸਕੇ, ਤਾਂ ਕਿ ਹਰੇਕ ਦਾ ਸੁਪਨਾ ਪੂਰਾ ਹੋ ਸਕੇ।
ਹਾਂਜੀ ਹਾਂਜੀ। ਸਹੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ। ਪੂਰਾ ਹੋ ਸਕੇ, ਸਹੀ ਗੱਲ।
ਸਾਡੇ ਦੇਸੀ ਪੋਡਕਾਸਟ ਦਾ ਏਜੰਡਾ ਹੀ ਇਹ ਹੈ। ਔਰ ਵੀਰ ਜੀ, ਅੰਤ 'ਤੇ ਮੈਂ ਤੁਹਾਨੂੰ ਕਈ ਵਾਰ ਦਿਲ 'ਚ ਹੁੰਦਾ ਨਾ ਕਿ ਯਾਰ ਅਗਰ
ਹਾਂਜੀ ਹਾਂਜੀ। ਹਾਂਜੀ ਸਰ।
ਜੇ ਇੱਦਾਂ ਹੁੰਦਾ ਤਾਂ ਸ਼ਾਇਦ ਮੇਰੀ ਲਾਈਫ ਕੁਛ ਹੋਰ ਹੁੰਦੀ।
ਹਾਂਜੀ ਹਾਂਜੀ।
ਔਰ ਸਾਡੇ ਸਰੋਤਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਸਰ ਅੱਜ ਕੱਲ੍ਹ ਪੈਸਾ ਮੇਨ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਪਰ ਇਹੀ ਮੈਸੇਜ ਆ ਜੀ ਵੀ ਜੇ ਮੈਂ ਹੈਂਡੀਕੈਪਟ ਹੋ ਕੇ ਇਹ ਨਾਲ ਸਟਰਗਲ ਕਰ ਸਕਦਾ ਤਾਂ ਨੋਰਮਲ ਵੀ, ਜਾਣੀ ਕਿ ਨੋਰਮਲ ਇਨਸਾਨ ਵੀ ਇਹ ਚੀਜ਼ਾਂ ਕਰ ਸਕਦੇ ਜੀ। ਬਸ ਹਿੰਮਤ ਨਹੀਂ ਹਾਰਨੀ ਚਾਹੀਦੀ ਇਨਸਾਨ ਨੂੰ, ਹਿੰਮਤ ਜਾਰੀ ਰੱਖਣੀ ਚਾਹੀਦੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਹੁਣ ਆਪਣੇ ਅੱਗੇ ਵੀ ਪ੍ਰੋਜੈਕਟ ਆ ਰਹੇ ਜੀ।
ਜੀ।
ਬਠਿੰਡੇ ਤੋਂ ਅੱਜ ਮੁੰਡਾ ਗੈਰੀ, ਉਹ ਆਪਣਾ ਭੋਲੇ ਸ਼ੰਕਰ ਦਾ ਜੀ ਭੇਟ ਕਰ ਰਹੇ ਜੀ, ਹਾਂਜੀ ਭਜਨ ਕਰ ਰਹੇ ਜੀ।
ਹਾਂਜੀ ਹਾਂਜੀ। ਭਜਨ ਭਜਨ ਜੀ।
ਤਾਂ ਉਸ ਤੋਂ ਬਾਅਦ ਉਹ ਸੌਂਗ ਕਰ ਰਹੇ ਆ ਜੀ। ਤੋ ਇਸ ਤਰ੍ਹਾਂ ਜੀ ਵੀ ਕਹਿਣ ਤੋਂ ਭਾਵ ਜੀ ਪਰਮਾਤਮਾ ਕਿਸੇ ਨਾ ਕਿਸੇ ਰੂਪ 'ਚ ਪਹੁੰਚਦਾ ਜੀ।
ਚਲੋ ਮਤਲਬ ਕਹਿੰਦੇ ਹੁੰਦੇ ਨਾ ਕਿ ਹਿੰਮਤ ਜਾਰੀ ਰੱਖ, ਪਤਾ ਨਹੀਂ ਉਹਨੇ ਕਿੱਦੇ ਫਲ ਲਾ ਦੇਣਾ, ਹੈ ਨਾ।
ਹਾਂਜੀ ਹਾਂਜੀ, ਸਹੀ, ਹਿੰਮਤੇ ਮਰਦਾ ਮਦਦ ਖੁਦਾਈ।
ਖੁਦਾ, ਬਿਲਕੁਲ ਜੀ, ਬਿਲਕੁਲ ਸਰ।
ਹਾਂਜੀ,
ਅਰਦਾਸ ਆ ਉਹ ਸੱਚੇ ਪਾਤਸ਼ਾਹ ਪਰਮਪਿਤਾ ਪਰਮਾਤਮਾ ਅੱਗੇ ਕਿ ਵਾਹਿਗੁਰੂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਜੋ ਤੁਸੀਂ ਏਮ ਲੈ ਕੇ ਚੱਲੇ ਹੋ ਉਹ ਤੁਹਾਡਾ ਜਲਦੀ ਮਤਲਬ ਪੂਰਾ ਹੋਵੇ ਔਰ ਅੱਗੇ ਆਉਣ ਵਾਲੇ ਮਤਲਬ ਸਮੇਂ ਵਿੱਚ ਸ਼ਾਇਦ ਕਿਤੇ ਨਾ ਕਿਤੇ ਜਦੋਂ ਤੁਸੀਂ ਸਟਾਰ ਬਣ ਕੇ ਆਓ ਤਾਂ ਆਪਾਂ ਫੇਰ ਇਸੇ ਮੰਚ 'ਤੇ ਮਿਲੀਏ ਔਰ ਵਾਹਿਗੁਰੂ ਕੋਈ ਨਹੀਂ ਕਿਰਪਾ ਕਰਨਗੇ।
ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ। ਹਾਂਜੀ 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 ਹਾਂਜੀ
ਔਰ ਦੋਸਤੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਗੱਲਾਂ ਤਾਂ ਹੋਰ ਵੀ ਬਹੁਤ ਸੀ।
ਹਾਂਜੀ। ਇੱਕ ਛੋਟੀ ਗੱਲ ਸੀਗੀ ਜੀ ਇੱਕ ਨਹੀਂ, ਉਹ ਕਹਿੰਦੇ ਜੀ ਪਰਮਾਤਮਾ ਹੈ ਨਹੀਂ ਜੀ, ਪਰਮਾਤਮਾ ਹੈ ਨਹੀਂ, ਪਰ ਜੀ ਮੈਂ ਬਹੁਤ ਵਾਰੀ ਅਜਮਾ ਕੇ ਦੇਖਿਆ ਜੀ, ਪਰਮਾਤਮਾ ਕਿਸੇ ਨਾ ਕਿਸੇ ਐਂ ਹੁੰਦਾ ਜੀ ਕਿ ਕੋਈ ਵੀ ਵੀ ਮੰਨ ਲਓ ਕੋਈ ਮੁਸੀਬਤ ਪੈਂਦੀ ਹੈ ਜੀ, ਜਦੋਂ ਵੀ ਮੈਂ ਕਿਸੇ ਜਾਣੀ ਕਿ ਪਰਮਾਤਮਾ ਯਾਦ ਕਰਦਾ ਕਿਸੇ ਨਾ ਕਿਸੇ ਰੂਪ 'ਚ ਪਹੁੰਚਦਾ ਜੀ, ਉਹ ਵੀ ਕਿਸੇ ਨਾ ਕਿਸੇ ਰੂਪ 'ਚ ਆ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹ ਤੁਸੀਂ ਜਾਣੀ ਕਿ ਥੋੜ੍ਹੀ ਗੱਲ ਲੰਮੀ ਹੋ ਜੂਗੀ।
ਹਾਂਜੀ
ਜਦੋਂ ਵੀ ਜਾਣੀ ਕਿ ਮੈਂ Song ਲਿਖਿਆ ਜੀ ਉਹ ਆਪਣਾ ਭੋਲੇ ਸ਼ੰਕਰ ਦਾ ਜੀ, ਮੇਰੀ ਜਾਣੀ ਕਿ ਤਮੰਨਾ ਸੀਗੀ ਜੀ ਆਪਾਂ ਪਰਮਾਤਮਾ ਦੇ ਨਾਂ ਤੋਂ ਸ਼ੁਰੂ ਕਰਾਂਗੇ ਜੀ।
ਹਾਂਜੀ ਹਾਂਜੀ। ਸ਼ੁਰੂ ਕਰੀਏ।
ਉਸ ਤੋਂ ਬਾਅਦ ਮੇਰੇ ਕੋਲੇ ਜਾਣੀ ਕਿ ਖਰਚਾ ਨਾ ਹੋਣ ਦੇ ਬਾਵਜੂਦ ਵੀ ਵੀ ਇੱਕ ਨੇ ਆਪਣੇ ਵੱਡੇ ਬਾਈ ਜੀ ਆ ਨਛੱਤਰ ਗੋਨਿਆਣਾ ਜੀ, ਤਾਂ ਉਹਨਾਂ ਨੇ ਵੀਡੀਓ ਡਾਇਰੈਕਟਰ, ਉਹਨਾਂ ਨੇ ਸਾਰਾ ਡਾਇਰੈਕਟ ਕੀਤਾ ਸਾਰਾ, ਬਹੁਤ ਜਾਣੀ ਕਿ ਦਿਲੋਂ ਹੈਲਪ ਕੀਤੀ ਜੀ।
ਜੀ ਜੀ ਜੀ।
ਵੀ ਮੇਰੀ ਤਮੰਨਾ ਜਾਣੀ ਕਿ ਵਧੀਆ ਸਾਡਾ ਪ੍ਰੋਗਰਾਮ ਸੀਗਾ ਜੀ ਪਹਿਲਾਂ ਆਪਣਾ ਗੋਨਿਆਂ ਨੇ ਸ਼ੂਟ ਕਰਨ ਦਾ। ਉਸ ਤੋਂ ਬਾਅਦ ਵੀ ਜਿਵੇਂ ਇਸ ਤਰ੍ਹਾਂ ਹੁੰਦਾ ਜਿਵੇਂ ਪਰਮਾਤਮਾ ਲੈ ਕੇ ਜਾਂਦਾ ਜੀ ਅਗਲੇ ਨੂੰ, ਵੀ ਪਹਿਲਾਂ ਜਿਵੇਂ ਕਿਸੇ ਆਪਾਂ ਧਾਰਮਿਕ ਸਥਾਨ 'ਤੇ ਜਾਂਦੇ ਹਾਂ ਜੀ, ਵੀ ਉੱਥੇ ਬੰਦਾ ਸੋਚਦਾ ਪਰ ਨਹੀਂ ਜਾਇਆ ਜਾਂਦਾ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਾਂ ਨੈਣਾ ਦੇਵੀ ਜਾਣਾ ਇਸ ਤਰ੍ਹਾਂ ਵੀ ਨਹੀਂ ਜਾਇਆ ਜਾਂਦਾ, ਪਰ ਜਿੱਥੇ ਪਰਮਾਤਮਾ ਨੇ ਲੈ ਜਾਣਾ ਨਾ ਆਪੇ ਲੈ ਜਾਂਦਾ ਜੀ ਉਹ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਜੀ।
ਪਰ ਮੈਂ ਸੋਚਿਆ ਵੀ ਨਹੀਂ ਸੀਗਾ ਜੀ ਵੀ ਜਾਣੀ ਕਿ ਉੱਥੇ ਜਾ ਕੇ ਸ਼ੂਟ ਕਰਾਂਗੇ ਆਪਾਂ ਗਾਣਾ ਵੀ ਬਹੁਤ।
ਉਹ ਕਿਤੇ ਨਾ ਕਿਤੇ ਤੁਹਾਡੇ ਨਾਲ ਅੰਗ ਸੰਗ ਸਹਾਈ ਜ਼ਰੂਰ ਹੁੰਦਾ, ਹਾਜ਼ਰ ਨਾਜ਼ਰ ਹੁੰਦਾ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਹੁੰਦਾ ਹੀ ਹੁੰਦਾ।
ਔਰ ਜਾਂਦੇ ਜਾਂਦੇ ਵੀਰ ਜੀ, ਮੈਂ ਉਹ ਜਿਹੜਾ ਤੁ ਪਹਿਲਾਂ ਵੀ ਆਪਾਂ ਜ਼ਿਕਰ ਕਰ ਚੁੱਕੇ ਹਾਂ, ਭੋਲੇ ਸ਼ੰਕਰ ਜੀ ਦਾ ਭਜਨ ਕੋਈ ਤੁਹਾਡਾ ਰਿਕਾਰਡ ਹੋਇਆ, ਉਹਦੇ ਦੋ ਬੋਲ ਜ਼ਰੂਰ ਸਾਡੇ ਦਰਸ਼ਕਾਂ ਦੇ ਰੂਬਰੂ ਕਰੋ, ਫਿਰ ਆਪਾਂ
ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਇਜਾਜ਼ਤ ਲਵਾਂਗੇ।
ਹਾਂਜੀ ਜੀ, ਹਾਂਜੀ ਸਰ, ਜ਼ਰੂਰ ਜੀ।
ਹਾਂਜੀ।
ਇੱਕ ਤਾਂ ਜੀ ਆਪਾਂ ਖੁਦ ਗਾਉਣ ਦੀ ਕੋਸ਼ਿਸ਼ ਕੀਤੀ ਸੀਗੀ ਜੀ।
ਜੀ ਜੀ।
ਵੈਸੇ ਜੀ ਆਪਾਂ ਇੰਨੇ ਵੱਡੇ ਸਿੰਗਰ ਤਾਂ ਹੈ ਨਹੀਂ ਜੀ, ਇਹ ਤਾਂ ਜੀ ਇੱਕ ਪਰਮਾਤਮਾ ਦੀ ਬਖਸ਼ਿਸ਼ ਆ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਹ ਤੋਂ ਪਹਿਲਾਂ ਜੀ ਇੱਕ ਸਨੀ ਬਾਦਸ਼ਾਹ ਜੀ ਮੁੰਡਾ, ਉਹਨੇ ਆਪਣਾ Song ਕੀਤਾ ਸੀਗਾ ਜੀ।
ਹਾਂਜੀ।
ਉਹ ਵੀ ਬਹੁਤ ਮੁੰਡਾ ਟੈਲੈਂਟ ਆ ਜੀ, ਉਹਨਾਂ ਦੀ ਆਵਾਜ਼ ਬਹੁਤ ਸੋਹਣੀ ਹੈ, ਸੁਰੀਲਾ ਗਾਇਕ ਹੈ, ਸਿੰਗਰ ਹੈ ਜੀ।
ਠੀਕ ਹੈ।
ਤੋ ਜਿਹੜਾ ਆਪਾਂ ਕੀਤਾ ਜੀ ਉਹ ਹੈਗਾ ਜੀ ਆਪਣਾ ਇੱਥੇ ਮਿਊਜ਼ਿਕ ਬਣਾਇਆ ਸੀ ਜੀ ਆਪਾਂ।
ਹਾਂਜੀ।
ਦਰ ਤੇਰੇ ਆਉਣ ਤੇਰੀ ਜੋਤ ਨੂੰ ਜਗਾਉਣ, ਦਰ ਤੇਰੇ ਆਉਣ ਤੇਰੀ ਜੋਤ ਨੂੰ ਜਗਾਉਣ, ਮੈਂ ਵੀ ਕਰ ਲਿਆ ਪੂਜਨ ਬਥੇਰਾ ਬਥੇਰਾ। ਮਸਤ ਮਲੰਗ ਮੈਨੂੰ ਦੱਸ ਭੋਲੇਨਾਥ, ਕਦੋਂ ਸਾਡੇ ਘਰ ਪਾਏਗਾ ਤੂੰ ਫੇਰਾ। ਮਸਤ ਮਲੰਗ ਮੈਨੂੰ ਦੱਸ ਭੋਲੇਨਾਥ, ਕਦੋਂ ਸਾਡੇ ਘਰ ਪਾਏਗਾ ਤੂੰ ਫੇਰਾ, ਕਦੋਂ ਸਾਡੇ ਘਰ ਪਾਏਗਾ ਤੂੰ ਫੇਰਾ।
ਬਹੁਤ ਅੱਛੇ ਜੀ। ਔਰ ਸਰ ਬੜੀ ਅੱਛੀ ਆਵਾਜ਼ ਆ ਤੁਹਾਡੀ ਔਰ ਬੜੀ ਹੀ ਅੱਛੀ ਕਲਮ ਹੈ।
Thank you sir.
ਮੈਂ ਅਰਦਾਸ ਕਰਦਾ ਕਿ ਵਾਹਿਗੁਰੂ ਜਲਦੀ ਤੁਹਾਡੀ ਮਿਹਨਤ ਨੂੰ ਭਾਗ ਲਾਵੇ ਔਰ ਤੁਸੀਂ ਬੁਲੰਦੀਆਂ ਛੂਹੋ।
ਹਾਂਜੀ ਹਾਂਜੀ ਹਾਂਜੀ,
ਔਰ ਇਸੇ ਲੜੀ ਵਿੱਚ ਆਪਾਂ ਅਸਲ 'ਚ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਗੱਲਾਂ ਤਾਂ ਬਹੁਤ ਨੇ ਜੀ।
ਸਹੀ ਗੱਲ ਹੈ।
ਫਿਰ ਆਪਾਂ ਦਰਸ਼ਕਾਂ ਤੋਂ ਵਿਦਾ ਲੈਂਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਜ਼ਰੂਰ ਸਰ,
ਔਰ ਸਾਡੇ ਸਟੂਡੀਓ 'ਚ ਆਉਣ 'ਤੇ, ਜਾਂ ਸਾਡੇ ਸਟੂਡੀਓ ਨਹੀਂ ਕਹਿ ਸਕਦੇ ਵੀਰ ਜੀ, ਮੰਚ 'ਤੇ ਆਉਣ ਲਈ ਤੁਹਾਡਾ ਦੁਬਾਰਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਉਦੋਂ ਬਾਅਦ ਬਹੁਤ ਬਹੁਤ ਧੰਨਵਾਦ Malwai Gabru ਗੱਭਰੂ ਦੇ ਪੂਰੇ ਪਰਿਵਾਰ ਦਾ ਜੀ, ਜਿਨ੍ਹਾਂ ਨੇ ਤੁਸੀਂ ਟਾਈਮ 'ਚੋਂ ਟਾਈਮ ਕੱਢਿਆ ਜੀ ਅਤੇ ਆਪਣੀ ਨਾਚੀਜ਼ ਨੂੰ ਟਾਈਮ ਦਿੱਤਾ ਜੀ।
ਜੀ। ਨਹੀਂ, ਬਿਲਕੁਲ
ਬਹੁਤ ਬਹੁਤ ਸ਼ੁਕਰੀਆ ਸਰ।
ਬਿਲਕੁਲ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।